ਅੱਜ ਨੇਤਰਹੀਣ ਬਜ਼ੁਰਗ ਬਾਬਾ ਸ਼ਮਸ਼ੇਰ ਸਿੰਘ ਜੀ ਬਹੁਤ ਹੀ ਖੁਸ਼ ਵਿਖਾਈ ਦੇ ਰਹੇ ਨੇ। ਖੁਸ਼ ਹੋਣ ਵੀ ਕਿਉਂ ਨਾ, ਸਾਰੀ ਜ਼ਿੰਦਗੀ ਕਾਨੇ ਬਾਲਿਆਂ ਵਾਲੇ ਘਰ 'ਚ ਬਿਤਾਉਣ ਵਾਲੇ ਇਸ ਗੁਰੂ ਘਰ ਦੇ ਕੀਰਤਨੀਏ ਤੇ ਗਾਜ਼ੀ ਸਿੰਘ ਦਾ ਘਰ ਜੋ ਨਵਾਂ ਬਣ ਰਿਹਾ ਹੈ, ਜਿੱਥੇ ਬਾਬਾ ਜੀ ਦੀ ਇਸ ਚੈਨਲ ਤੇ ਚੱਲੀ ਵੀਡੀਓ ਤੋਂ ਬਾਅਦ ਕਾਫੀ ਸੰਗਤ ਨੇ ਨਗਦੀ ਤੇ ਰਸਦਾਂ ਦੇ ਰੂਪ ਵਿੱਚ ਮਦਦ ਕੀਤੀ, ਉੱਥੇ ਹੀ ਢਢੋਗਲ ਪਿੰਡ ਨਾਲ ਸੰਬੰਧਿਤ ਐਨ ਆਰ ਆਈ ਅਮਰੀਕਾ ਦੇ ਰਹਿਣ ਵਾਲੇ ਇਕੱਲੇ ਹੀ ਬਾਬਾ ਜੀ ਦਾ ਘਰ ਬਣਾਉਣ ਦੀ ਸੇਵਾ ਨਿਭਾ ਰਹੇ ਨੇ। ਇਸ ਦੇ ਨਾਲ ਨਾਲ ਅਜੇ ਬਾਬਾ ਜੀ ਦੇ ਘਰ ਪਲਸਤਰ ਵਗੈਰਾ ਦਾ ਕੰਮ ਚੱਲ ਹੀ ਰਿਹਾ ਹੈ ਕਿ ਅਮਰੀਕਾ ਦੇ ਹੀ ਇੱਕ ਹੋਰ ਐਨ ਆਰ ਆਈ ਜਥੇਦਾਰ ਜਰਨੈਲ ਸਿੰਘ ਹੋਰਾਂ ਬਾਬਾ ਜੀ ਲਈ ਬੈੱਡ, ਟੇਬਲ, ਅਲਮਾਰੀ, ਸੋਫਾ, ਇਨਵਰਟਰ, ਬੈਟਰਾ ਆਦਿ ਵੀ ਪਹੁੰਚਾ ਦਿੱਤਾ ਹੈ। ਪੇਸ਼ ਹੈ ਪ੍ਰਿਤਪਾਲ ਮਾਹੌਰਾਣਾ ਦੀ ਇਹ ਰਿਪੋਰਟ।
ਖਾਲਸਾ ਕੀ ਫਤਿਹ ਜੀ। ਅੱਜ ਤਾਂ ਜੀ ਬੇਨਤੀ ਇਹ ਹੈ, ਜਿਹੜਾ ਸਮਾਨ ਆਪਣੇ ਕੋਲ ਫੜਾਉਣਾ ਸੀ ਅਮਰੀਕਾ ਵਾਲੇ ਵੀਰ ਨੇ, ਉਹ ਸਮਾਨ ਸਾਡੇ ਕੋਲੇ ਪਹੁੰਚ ਚੁੱਕਿਆ।
ਜੀ। ਜੀ। ਅੱਛਾ ਜੀ।
ਹੁਣ ਇਹਦੇ ਵਿੱਚ ਇਨਵਰਟਰ ਹੈ, ਮੇਜ਼ ਕੁਰਸੀ ਹੈ, ਅਲਮਾਰੀ ਹੈ ਤੇ ਬੈੱਡ ਨੇ, ਬੈੱਡਾਂ ਦੇ ਗੱਦੇ ਨੇ।
ਜੀ। ਜੀ। ਜੀ।
ਸਾਰਾ ਸਮਾਨ ਆਪਣੇ ਕੋਲੇ ਆ ਪਹੁੰਚਿਆ ਤੇ ਆ ਸਮਾਨ ਜੋ ਹੈ ਮੇਰੇ ਭਤੀਜੇ ਦੇ ਘਰੇ ਪਿਆ ਹੈ, ਜੋ ਆਪਣੇ ਜਗ੍ਹਾ ਬਣ ਰਹੀ ਹੈ ਜੇ ਇਹ ਜਗ੍ਹਾ ਜਾਣੀ ਮੇਰੇ ਭਤੀਜੇ ਦੀ ਹੈ।
ਅੱਛਾ ਜੀ। ਅੱਛਾ ਅੱਛਾ।
ਆ ਭਤੀਜੇ ਦੇ ਘਰੇ ਸਮਾਨ ਰੱਖਿਆ ਹੋਇਆ।
ਅੱਛਾ ਬਾਬਾ ਜੀ।
ਇਹ ਅਮਰੀਕਾ ਦੱਸਿਆ ਗਿਆ ਜੀ, ਪਿੰਡ ਦਾ ਅਜੇ ਕੋਈ ਖਾਸ ਪਤਾ ਨਹੀਂ ਲੱਗਿਆ।
ਅੱਛਾ ਜੀ।
ਅਮਰੀਕਾ ਤੋਂ ਜਥੇਦਾਰ ਸਾਹਿਬ ਦੱਸਿਆ ਗਿਆ ਇਹਨਾਂ ਨੂੰ, ਜਥੇਦਾਰ ਸਾਹਿਬ ਇਹ ਕਹਿੰਦੇ ਨੇ।
ਅੱਛਾ, ਤੁਹਾਡੇ ਨਾਲ ਫੋਨ ਤੇ ਗੱਲ ਹੋਈ ਸੀ?
ਹਾਂ ਜੀ, ਫੋਨ ਤੇ ਹੋਈ ਆ।
ਅੱਛਾ ਜੀ।
ਹਾਂਜੀ।
ਅੱਛਾ ਜੀ।
ਕਹਿੰਦੇ ਬਾਬਾ ਜੀ ਕੱਲ੍ਹ ਨੂੰ ਅਸੀਂ ਤੁਹਾਡਾ ਸਮਾਨ ਹਰ ਹਾਲਤ ਅਪਣਾਵਾਂਗੇ।
ਅੱਛਾ ਜੀ।
ਬਲਕਿ ਸਾਨੂੰ ਇਹ ਵੀ ਕਹਿੰਦੇ ਤੇ ਵੀ ਸਮਾਨ ਤੁਸੀਂ ਥੋੜ੍ਹਾ ਲਿਖਿਆ, ਵੱਧ ਲਿਖਣਾ ਸੀ।
ਹਾਂ। ਅੱਛਾ ਜੀ।
ਮੈਂ ਕਿਹਾ ਜੀ ਬਸ ਬਹੁਤ ਕੁਛ ਹੈ, ਬੇਅੰਤ ਹੈ, ਜਿੰਨਾ ਕੁਛ ਤੁਸੀਂ ਭੇਜਤਾ ਬਹੁਤ ਖੁਸ਼ੀ ਦੀ ਗੱਲ ਹੈ।
ਅੱਛਾ।
ਸਮਾਨ ਸਾਡੇ ਕੋਲ ਉਹ ਬੜਾ ਆਟੋ ਹੁੰਦਾ ਜਿਹੜਾ, ਉਹ ਲੈ ਕੇ ਆਏ ਨੇ।
ਹਾਂਜੀ। ਛੋਟਾ ਹਾਥੀ ਹੈ ਜੀ।
ਹਾਂਜੀ।
ਅੱਛਾ, ਕਿੰਨੇ ਜਾਣੇ ਸਨ ਉਹਦੇ ਵਿੱਚ ਜੀ?
ਦੋ ਬੰਦੇ ਤੇ ਜੀ।
ਅੱਛਾ, ਕੀ ਕਹਿੰਦੇ ਜੀ ਤੁਹਾਨੂੰ?
ਹਾਂਜੀ।
ਕੀ ਕਹਿੰਦੇ ਜੀ ਉਹ?
ਉਹ ਬਸ ਸਾਡੇ ਨਾਲ ਆਹੀ ਗੱਲ ਹੋਈ, ਅਸੀਂ ਬਲਕਿ ਪ੍ਰਸ਼ਾਦੇ ਨੂੰ ਵੀ ਬਹੁਤ ਜ਼ੋਰ ਲਾਇਆ।
ਜੀ।
ਕਹਿੰਦੇ ਬਾਬਾ ਜੀ ਪ੍ਰਸ਼ਾਦਾ ਹੁਣ ਅਸੀਂ ਛਕਣਾ ਨਹੀਂ, ਸਾਡਾ ਪਿੰਡ ਥੋੜ੍ਹਾ ਜਿਹਾ ਦੂਰ ਹੈ, ਨਵੇਂ ਸ਼ਹਿਰ ਦੇ ਲਵੇ ਪਿੰਡ ਦੱਸਦੇ ਨੇ, ਵੀ ਅਸੀਂ ਟਾਈਮ ਨਾਲ ਪਹੁੰਚ ਜਾਂਗੇ, ਬਈ ਬਸ ਸਾਨੂੰ ਪ੍ਰਸ਼ਾਦੇ ਦੀ ਕੋਈ ਲੋੜ ਨਹੀਂ।
ਹਾਂਜੀ। ਠੀਕ ਹੈ ਜੀ। ਅੱਛਾ।
ਬਈ ਬਸ ਉਹਨਾਂ ਨੇ ਤਾਂ ਇੰਨਾ ਹੀ ਬਹੁਤ ਚੰਗਾ ਮੰਨਿਆ ਜੀ।
ਅੱਛਾ, ਜਿਹੜੇ ਉਹਨਾਂ ਅਮਰੀ- ਅਮਰੀਕਾ ਵਾਲੇ ਨੇ ਜਥੇਦਾਰ ਸਾਹਿਬ, ਉਹਨਾਂ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਸਾਡੀ ਗੱਲ ਖੁਦ ਹੋਈ ਬਿਲਕੁਲ ਰਾਤ।
ਅੱਛਾ।
ਹੁਣ ਤਾਂ ਨਹੀਂ ਹੋਈ ਸਮਾਨ ਆਉਣ ਤੋਂ ਬਾਅਦ?
ਨਾ, ਹੁਣ ਨਹੀਂ ਹੋਈ ਅਜੇ।
ਅੱਛਾ, ਉਹਨਾਂ ਨਾਲ ਵੀ ਤੁਸੀਂ ਗੱਲ ਕਰੋਗੇ ਵੀ ਭਾਈ ਸਮਾਨ ਸਾਡੇ ਤਾਈਂ ਪਹੁੰਚ ਗਿਆ?
ਨਾ ਜੀ, ਗੱਲ ਉਹਨਾਂ ਨਾਲ ਬਿਲਕੁਲ ਕਰਾਂਗੇ।
ਠੀਕ ਹੈ।
ਹਾਂ ਜੀ, ਉਹਨਾਂ ਦਾ ਧੰਨਵਾਦ ਕਰਾਂਗੇ ਜੀ। ਸੰਗਤ ਦਾ ਅਸੀਂ ਤਾਂ ਬਸ ਤਹਿ ਦਿਲੋਂ ਧੰਨਵਾਦੀ ਹਾਂ ਜੀ। ਜੋ ਵੀ ਕਿਸੇ ਸੱਜਣ ਨੇ, ਕਿਸੇ ਵੀਰ ਨੇ, ਕਿਸੇ ਭੈਣ ਨੇ ਸਮਾਨ ਭੇਜਿਆ ਕਿ ਦੂਸਰਾ ਤੁਹਾਡਾ ਬੜਾ ਧੰਨਵਾਦ। ਕਿਉਂ ਤੁਸੀਂ ਜੇ ਇਹ ਸੇਵਾ ਸ਼ੁਰੂ ਕੀਤੀ ਤਾਂ ਸਾਡਾ ਸਮਾਨ ਬਣਿਆ।